ਕੱਲ੍ਹ ਰਾਤ ਕੋਈ ਦਸ ਸਵਾ ਦਸ ਵਜੇ ਜਿਹੜਾ ਕਾਲਾ ਸੰਘਿਆਂ ਬਾਜ਼ਾਰ ਦੇ ਵਿੱਚ ਜਿਹੜਾ ਰਜਿੰਦਰ ਨਰਿੰਦਰ ਕੁਮਾਰ ਪੁੱਤਰ ਸੁਰਿੰਦਰ ਕੁਮਾਰ, ਉਹਦੀ ਕਰਿਆਨੇ ਦੀ ਦੁਕਾਨ ਹੈ, ਉਹਦੀ ਦੁਕਾਨ 'ਤੇ ਦੋ ਨੌਜਵਾਨ ਮੋਟਰਸਾਈਕਲ 'ਤੇ ਆਏ, ਇੱਕ ਪਰਮਜੀਤ ਸਿੰਘ ਅਤੇ ਦੂਸਰਾ ਹਰਵਿੰਦਰ ਸਿੰਘ, ਜਿਨ੍ਹਾਂ ਨੇ ਕਿ ਉਹਦੀ ਦੁਕਾਨ ਤੋਂ ਪਹਿਲਾਂ ਛੇ ਹਜ਼ਾਰ ਰੁਪਏ ਖੋਹੇ ਅਤੇ ਮੌਕੇ 'ਤੇ ਜਿਹੜਾ ਉੱਥੇ ਜਦੋਂ ਭੱਜਣ ਲੱਗੇ ਤਾਂ ਆਪਣਾ ਉੱਥੇ ਉਹਦੀ ਫਾਇਰਿੰਗ ਕੀਤੀ, ਜਿਹੜੀ ਕਿ ਉਹਦੇ ਲੱਤ 'ਤੇ ਲੱਗੀ, ਜਿਹਨੂੰ ਕਿ ਹੋਸਪਿਟਲ ਦੇ ਵਿੱਚ ਦਾਖਲ ਕਰਾਇਆ, ਜਿੱਥੇ ਉਹ ਜੇਰ ਇਲਾਜ ਆ, ਠੀਕ ਹੈ ਉਹ। ਜੇ ਮੌਕੇ ਦੇ ਉੱਤੇ ਜਦੋਂ ਵਾਰਦਾਤ ਨੂੰ ਅੰਜਾਮ ਦੇ ਰਹੇ ਸੀ ਤਾਂ ਉੱਥੇ ਮੌਕੇ ਤੋਂ ਨਿਹੰਗ ਸਿੰਘ ਲੰਘ ਰਹੇ ਸੀ, ਜਿਨ੍ਹਾਂ ਨੇ ਕਿ ਪਰਮਜੀਤ ਸਿੰਘ ਨੂੰ ਫੜ ਲਿਆ ਅਤੇ ਮੌਕੇ ਦੇ ਉੱਤੋਂ ਦਾਤਰ ਅਤੇ ਦੋ ਸੈਵਨ ਪੁਆਇੰਟ ਸਿਕਸ ਫਾਈਵ ਦੇ ਕਾਰਤੂਸ ਬਰਾਮਦ ਕਰ ਲਏ ਗਏ ਆ ਅਤੇ ਦੂਜਾ ਜਿਹੜਾ ਹਰਵਿੰਦਰ ਸਿੰਘ ਆ, ਉਹਦੀ ਭਾਲ ਜਾਰੀ ਆ, ਉਹ ਛੇਤੀ ਗ੍ਰਿਫਤਾਰ ਕਰ ਲਿਆ ਜਾਊ।
ਸਰ, ਕਿੱਥੇ ਦੇ ਰਹਿਣ ਵਾਲੇ?
ਇੱਕ ਜਿਹੜਾ ਪਰਮਜੀਤ ਸਿੰਘ ਆ ਔਜਲਾ ਜੋਗੀ ਦਾ ਅਤੇ ਹਰਵਿੰਦਰ ਸਿੰਘ ਜਿਹੜਾ ਅਹਿਮਦਪੁਰ ਦਾ।
ਇਹਨਾਂ ਦਾ ਕੋਈ ਕ੍ਰਿਮੀਨਲ ਬੈਕਗ੍ਰਾਉਂਡ?
ਤਾਂ ਇਹਨਾਂ 'ਤੇ ਜਿਹੜਾ ਪਰਮਜੀਤ ਸਿੰਘ ਆ, ਉਹਦੇ 'ਤੇ ਪੰਜ ਮੁਕੱਦਮੇ ਨੇ ਚੋਰੀ ਦੇ ਆ ਅਤੇ ਐਨ ਡੀ ਪੀ ਐਸ act ਦੇ ਆ, ਅਤੇ ਜਿਹੜਾ ਭੱਜਿਆ ਹੋਇਆ ਹਰਵਿੰਦਰ ਸਿੰਘ ਆ, ਉਹਦੇ 'ਤੇ ਤਿੰਨ ਮੁਕੱਦਮੇ ਨੇ।
ਇਹ ਸਰ ਪਤਾ ਲੱਗਾ ਕਿ ਜਿਹੜੇ ਅਹ, ਆਏ ਸੀ ਹਮਲਾ ਕਰਨ, ਕੋਈ ਨਸ਼ੇੜੀ ਹੈ ਜਾਂ ਕੋਈ ਐਡਿਕਟਡ ਹੈ, ਕਿਸ ਤਰੀਕੇ ਨਾਲ?
ਇਹ ਇਨਵੈਸਟੀਗੇਟ ਕਰਾਂਗੇ ਜੀ ਇਹਦਾ, ਜਦੋਂ ਆਪਣਾ ਅਸੀਂ ਅਜੇ ਗ੍ਰਿਫਤਾਰੀ ਪਾ ਰਹੇ ਹਾਂ ਇਹਨਾਂ ਦੀ ਇੱਕ ਦੀ, ਤੇ ਉਹਦੇ 'ਤੇ ਜੋ ਵੀ ਮੈਡੀਕਲ ਰਿਪੋਰਟ ਆਊਗੀ ਉਹਦੇ ਹਿਸਾਬ ਨਾਲ ਉਹ ਸਾਨੂੰ ਕਲੀਅਰ ਕਰ ਦਾਂਗੇ।
ਇਹ ਜਿਹੜੀ ਪੀੜਤ ਧਿਰ ਨਾਲ ਕੋਈ ਇਹਨਾਂ ਦਾ ਰੰਜਿਸ਼ ਸੀਗੀ?
ਨਹੀਂ, ਰੰਜਿਸ਼ ਨਹੀਂ, ਇਹ ਤਾਂ ਬਸ ਖੋਹ ਕਰਨ ਹੀ ਆਏ ਸੀ, ਲੁੱਟਣ ਹੀ ਆਏ ਸੀ।
ਸਰ, ਕਦੋਂ ਤੋਂ ਕਰ ਰਹੇ ਇਹ ਕੰਮ ਲੁੱਟ ਖੋਹ ਦਾ?
ਇਹ ਇਨਵੈਸਟੀਗੇਸ਼ਨ ਕਰਾਂਗੇ ਅੱਗੇ ਸਾਰਾ, ਕਿਉਂਕਿ ਆਲਰੇਡੀ ਮੁਕੱਦਮੇ ਪਹਿਲਾਂ ਦਰਜ ਹੈ ਇਹਨਾਂ 'ਤੇ, ਪੁਰਾਣੇ ਆਦੀ ਨੇ ਕ੍ਰਾਈਮ ਕਰਨ ਦੇ।
ਹੂੰ ਠੀਕ ਠੀਕ।
ਤਾਂ ਕੋਈ ਜਿਹੜੀ ਮੁੱਢਲੀ ਜਾਂਚ 'ਚ ਕੋਈ ਸਾਹਮਣੇ ਆਇਆ ਕਿ ਇਹਨਾਂ ਦਾ ਹੋਰ ਕੋਈ ਵੀ ਸਾਥੀ ਸੀਗਾ ਦੋਵਾਂ ਤੋਂ ਇਲਾਵਾ?
ਉਹ ਇਨਵੈਸਟੀਗੇਸ਼ਨ 'ਚ ਸਾਹਮਣੇ ਲਿਆਵਾਂਗੇ ਜੀ, ਕਿਉਂਕਿ ਉਹ ਜਦੋਂ ਜਾਂਚ ਆ ਜੂਗੀ ਫਿਰ ਉਹ ਅੱਗੇ ਦੇਖਾਂਗੇ ਜੀ ਆਪਾਂ।
ਠੀਕ।